ਇੱਕ ਸਿਵਲੀਅਨ ਦੀ ਗੱਡੀ ਵੱਜੀ ਆ, ਇਹਨਾਂ ਦੀ ਸ਼ੋਰ ਆ।
ਇਹ ਜੋ ਜੀ ਸੁਣਨ ਚ ਆਇਆ, ਆਪਣੇ ਮਿਨਿਸਟਰ ਸਾਹਿਬ ਜੋ ਸਰਦਾਰ ਹਰਭਜਨ ਸਿੰਘ ਜੀ ਈਟੀਓ ਸਾਹਿਬ, ਉਹਨਾਂ ਦੀ ਵਿਜ਼ਿਟ ਸੀਗੀ ਤੇ ਇਹ ਕਾਫਲਾ ਜਿਹੜਾ ਜਾ ਰਿਹਾ ਸੀਗਾ ਡੇਰਾ ਬਾਬਾ ਨਾਨਕ ਨੂੰ, ਤੇ ਇਹ ਜਿਹੜੀ ਇਹਨਾਂ ਦੀ ਕਾਫਲੇ ਦੇ ਪੁਲਿਸ ਦੀ ਜਿਹੜੀ ਪਾਇਲਟ ਗੱਡੀ ਸੀ, ਉਹਦਾ ਸਿਵਿਲੀਅਨ ਗੱਡੀ ਨਾਲ ਆਹਮੋ ਸਾਹਮਣੇ ਦੀ ਟੱਕਰ ਹੋਈ ਹੈ, ਜਿਹਦੇ ਵਿੱਚ ਪੰਜ ਜਿਹੜੇ ਪੇਸ਼ੈਂਟ, ਜਿਹੜੇ ਲੋਕ ਉਹ ਜ਼ਖਮੀ ਹੋਏ ਹਨ। ਇਹਨਾਂ ਵਿੱਚੋਂ ਪੰਜ ਦੇ ਪੰਜ ਪੇਸ਼ੈਂਟ ਸੀਐਚਸੀ ਕਲਾਨੌਰ ਆਏ ਹਨ, ਜਿਨ੍ਹਾਂ ਦੇ ਤਿੰਨ ਦੇ ਹੈੱਡ ਇੰਜਰੀ ਹੈਗੀ ਹੈ, ਇੱਕ ਦੇ ਚੈਸਟ ਇੰਜਰੀ ਹੈਗੀ ਹੈ ਤੇ ਇੱਕ ਦੇ ਬੈਕ ਇੰਜਰੀ ਤੇ ਨੈਕ ਦੇ ਪੇਨ ਕੰਪਲੇਨ ਕਰ ਰਹੇ ਹਨ। ਇਹ ਸਾਰਿਆਂ ਨੂੰ ਫਸਟ ਏਡ ਦੇ ਕੇ ਆਪਣੇ ਮੈਡੀਕਲ ਸਪੈਸ਼ਲਿਸਟ ਇੱਥੇ ਸੀਗੇ ਔਰ ਬਾਕੀ ਪੰਜ ਡਾਕਟਰ ਹੋਰ ਸੀਗੇ, ਜਿਨ੍ਹਾਂ ਨੇ ਸਾਰਿਆਂ ਨੇ ਇਹਨਾਂ ਦਾ ਵਧੀਆ ਟ੍ਰੀਟਮੈਂਟ ਕਰਕੇ ਫਸਟ ਏਡ ਦੇ ਕੇ ਇਹਨਾਂ ਨੂੰ ਫਰਦਰ ਸੀਟੀ ਸਕੈਨ ਔਰ ਇਲਾਜ ਲਈ ਸਿਵਲ ਹਸਪਤਾਲ ਗੁਰਦਾਸਪੁਰ ਰੈਫਰ ਕਰ ਦਿੱਤਾ ਜੀ।